ਮੈਂ ਪਿਛਲੇ ਚੌਵੀ ਦਿਨਾਂ ਤੋਂ ਲਗਾਤਾਰ ਦਫ਼ਤਰ ਸਿਵਲ ਸਰਜਨ ਬਰਨਾਲਾ ਦੇ ਦਫ਼ਤਰ ਦੇ ਮੂਹਰੇ ਲੱਕੜਾਂ ਦੀ ਚਿਤਾ ਬਣਾ ਕੇ ਧਰਨੇ 'ਤੇ ਬੈਠ ਰਿਹਾ ਸੀ, ਤਾਂ ਜੋ ਮੈਨੂੰ ਪਾਰਦਰਸ਼ੀ ਇਨਸਾਫ ਦਵ ਦਿੱਤਾ ਜਾ ਸਕੇ। ਅਤੇ ਇਸ ਸੰਬੰਧ ਵਿੱਚ ਜਦੋਂ ਮੈਂ ਪੱਚੀਵੇਂ ਦਿਨ ਆਪਣਾ ਧਰਨਾ ਜਾਰੀ ਰੱਖਣ ਲਈ ਹਸਪਤਾਲ ਦੇ ਅੱਗੇ ਪਹੁੰਚਿਆ, ਤਾਂ ਉੱਥੇ ਪਹਿਲਾਂ ਹੀ ਸਿਟੀ ਥਾਣਾ ਦੇ ਪੁਲਿਸ ਮੁਲਾਜ਼ਮ ਗੱਡੀ ਲੈ ਕੇ ਖੜ੍ਹੇ ਸਨ, ਜੋ ਮੈਨੂੰ ਸਿਵਲ ਸਰਜਨ ਡਾਕਟਰ ਬਲਦੇਵ ਸਿੰਘ ਦੀ ਮਿਹਰਬਾਨੀ ਸਦਕਾ ਉੱਥੋਂ ਧਰਨੇ ਤੋਂ ਚੱਕਣ ਆਏ ਹੋਏ ਸਨ। ਉਹਨਾਂ ਨੇ ਮੈਨੂੰ ਦਸ ਤਰੀਕ ਨੂੰ ਧਰਨਾ ਲਾਉਣ ਤੋਂ ਪਹਿਲਾਂ ਹੀ ਚੱਕ ਕੇ ਥਾਣੇ ਲੈ ਗਏ ਅਤੇ ਜਿੱਥੇ ਉਹਨਾਂ ਨੇ ਮੇਰੇ ਬਰਖਲਾਫ ਇੱਕ ਝੂਠਾ ਕਲੰਦਰਾ ਤਿਆਰ ਕਰਕੇ ਮੈਨੂੰ ਐਸ ਡੀ ਐਮ ਦਫ਼ਤਰ ਲੈ ਕੇ ਗਏ। ਐਸ ਡੀ ਐਮ ਸਾਹਿਬ ਨੇ ਮੈਨੂੰ ਸਤਾਰਾਂ ਦ ਇੱਕ ਤੱਕ ਜ਼ਿਲ੍ਹਾ ਜੇਲ੍ਹ ਬਰਨਾਲਾ ਹਵਾਲਾਤ ਬੰਦ ਕਰਵਾ ਦਿੱਤਾ ਅਤੇ ਪਿਛਲੇ ਦੋ ਦਿਨਾਂ ਦੀ ਖੱਜਲ ਖੁਆਰੀ ਉਪਰੰਤ ਮੇਰੇ ਪਰਿਵਾਰ ਨੇ ਮੇਰੀ ਜ਼ਮਾਨਤ ਕਰਾਈ ਹੈ ਅਤੇ ਅੱਜ ਮੈਂ ਜ਼ਿਲ੍ਹਾ ਜੇਲ੍ਹ ਬਰਨਾਲਾ ਤੋਂ ਰਿਹਾ ਹੋ ਕੇ ਕਰੀਬ ਸ਼ਾਮੀ ਸਾਢੇ ਚਾਰ ਵਜੇ ਵਾਪਸ ਆਇਆ ਹਾਂ। ਦੋਸਤੋ, ਮੈਂ ਪ੍ਰਿੰਟ ਮੀਡੀਆ, ਮਾਸ ਮੀਡੀਆ, ਦੋਸਤ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ ਹਾਂ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਉਣ ਲਈ ਆਪਣੀਆਂ ਵੀਡੀਓ ਬਣਵਾਈਆਂ, ਬਣਾ ਕੇ ਸ਼ੇਅਰ ਕੀਤੀਆਂ, ਮੇਰੀਆਂ ਖਬਰਾਂ ਲਾਈਆਂ, ਪਰ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕੀ। ਉਲਟਾ ਉਹਨਾਂ ਨੇ ਮੈਨੂੰ ਪਾਰਦਰਸ਼ੀ ਇਨਸਾਫ ਦੇਣ ਦੀ ਥਾਂ ਮੈਨੂੰ ਹਿਰਾਸਤ ਦੇ ਵਿੱਚ ਬੰਦ ਕਰਵਾਇਆ ਅਤੇ ਐਸ ਡੀ ਐਮ ਸਾਹਿਬ ਨੇ ਮੇਰੇ ਜ਼ਮਾਨਤੀਆਂ 'ਤੇ ਅਤੇ ਨੰਬਰਦਾਰ 'ਤੇ ਸਖਤ ਹਦਾਇਤਾਂ ਲਾਈਆਂ ਹਨ ਕਿ ਅਗਰ ਉਹ ਧਰਨੇ 'ਤੇ ਦੁਬਾਰੇ ਬੈਠਾ ਤਾਂ ਉਹਨਾਂ 'ਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਮੈਂ ਇਹ ਧਰਨਾ ਅੱਗੇ ਜਾਰੀ ਨਹੀਂ ਕਰ ਸਕਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਾਰਨ ਕਿਸੇ ਹੋਰ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਅਤੇ ਮੈਂ ਇਨਸਾਫ ਲਈ ਅੱਗੇ ਜੋ ਬਣਦੀ ਕਾਰਵਾਈ ਹੈ ਉਹ ਕਰਾਂਗਾ। ਅਗਰ ਪੜਤਾਲੀਆ ਕਮੇਟੀ ਨੇ ਅਤੇ ਸਿਵਲ ਸਰਜਨ ਬਰਨਾਲਾ ਨੇ ਪੰਜਾਬ ਸਰਕਾਰ ਦੇ ਇਨਕੁਆਇਰੀ ਨਿਯਮਾਂ ਤਹਿਤ ਮੈਨੂੰ ਇਸ ਪੜਤਾਲ ਵਿੱਚ ਸ਼ਾਮਲ ਨਾ ਕੀਤਾ, ਤਾਂ ਇਸ ਪੜਤਾਲ ਨੂੰ ਉੱਚ ਪੱਧਰੀ ਕਾਰਵਾਈ ਵਾਸਤੇ ਹਾਈ ਕੋਰਟ ਵੀ ਚੈਲੰਜ ਕੀਤਾ ਜਾ ਸਕਦਾ ਹੈ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ, ਮੇਰੇ ਦੋਸਤ ਮਿੱਤਰਾਂ ਨੂੰ ਪਤਾ ਚੱਲੇ ਕਿ ਮੈਂ ਸਹੀ ਸਲਾਮਤ ਹਾਂ। ਧੰਨਵਾਦ।